500 ਰੁਪਇਆ ਹੋਰ ਪੁੱਜ ਗਿਆ। 13,500 ਰੁਪਇਆ। ਰੁਪਿੰਦਰ ਨੇ ਗੱਲ ਕੀਤੀ ਵੀ ਕੱਲ ਬੜਬਰ ਵਿੱਚ 15,000 ਦੀਆਂ ਕੌਡੀਆਂ ਪਾਈਆਂ, ਅੱਜ ਗੱਲ 16 ਤੇ ਲੈ ਕੇ ਜਾਣੀ ਹੈ। ਰੁਪਿੰਦਰ ਕਹਿੰਦਾ ਕਿੰਦੀ ਸਾਡਾ ਵੀਰ ਕਹਿੰਦਾ ਵੀ 2000 ਪਾ ਦਿਓ ਮੇਰੇ ਵੱਲੋਂ। ਬੱਲੇ ਵੀ ਕਿੰਦੀ 2000 ਰੁਪਇਆ ਕਹਿੰਦੇ ਕਿੰਦੀ ਵੱਲੋਂ ਹੈ। ਟਾਈਆਂ ਤੇ ਵੱਡੀ ਸੇਵਾ ਦਿੱਤੀ ਸਾਡੇ ਭਰਾ ਨੇ। ਹੁਣ ਗੱਲ ਕੀਤੀ ਹੈ ਜੱਟ ਦੇ ਪੁੱਤ ਨੇ 2000 ਕੱਢ ਕੇ ਮਾਰਿਆ। 15,500 ਲੈ ਵੀ ਰੁਪਿੰਦਰ ਸਿੰਘ ਨੌਜਵਾਨਾਂ, ਕੱਲ 15 ਸੀ, ਅੱਜ 15.5 ਦੀ ਗੱਲ ਹੋ ਗਈ, 16 ਕਰਦਾ ਕੌਣ? ਹਨੀ ਆਉਂਦਾ ਜੇਬ ਨੂੰ ਹੱਥ ਪਾਉਂਦਾ।
ਸੁਖਦੇਵ ਸਿੰਘ ਜੀ ਸਾਹਨੇਵਾਲ ਸਾਡੇ ਪੰਜਾਬ ਪੁਲਿਸ ਦੇ ਮੁਲਾਜ਼ਮ ਹੈ ਤੇ ਪਹਿਲੇ ਪੁਆਇੰਟ ਦੇ ਲਈ 200 ਰੁਪਏ ਦਾ ਪਹਿਲੇ ਜੱਫੇ ਦੇ ਲਈ ਫਰਿਆਦ।
ਮਨਜੀਤ, ਹਾਂਜੀ, ਮਨਜੀਤ ਸੈਕਟਰੀ ਸ਼ੰਕਰ ਸੌਰਵ ਡੇਲੋਂ ਅਤੇ ਗਾਂਧੀ ਬਟਾਰੀ ਵੱਲੋਂ 500 ਰੁਪਇਆ ਹੋਰ ਆ ਗਿਆ ਹੈ।
ਲਾਲੀ ਕੂਨਰ, ਗੁਰੀ ਗੋਗੀ ਨੀਲੋਂ, ਜੰਟਾ ਕੂਨਰ USA ਤੇ ਸੁਖਵੀਰ ਜੱਸੜ ਵੱਲੋਂ ਪਹਿਲੇ ਪੁਆਇੰਟ ਦਾ 300 ਹੈ ਜੀ।
ਬਈ ਹਨੀ ਕੂਨਰ ਸਰਬੀ ਕੈਨੇਡਾ, ਹਨੀ ਕੂਨਰ ਸਰਬੀ ਕੈਨੇਡਾ ਤੇ ਬਿੱਟੂ ਕੈਨੇਡਾ, ਇਹਨਾਂ ਵੱਲੋਂ 500 ਰੁਪਇਆ ਹੋ ਗਿਆ।
ਸੁਖਦੇਵ ਸਿੰਘ ਜੀ ਪੰਜਾਬ ਪੁਲਿਸ।
1000 ਇਹਨਾਂ ਵੱਲੋਂ ਦਿੱਤਾ ਗਿਆ। ਸੌਰਵ ਪੰਡਤ, ਗਾਂਧੀ ਬਟਾਰੀ ਅਤੇ ਮਨੀ ਪੰਡਤ ਉਹਨਾਂ ਵੱਲੋਂ ਵੀ, ਨਾਲ ਮਨਜੀਤ ਸਾਡੇ ਵੀਰ ਸ਼ੰਕਰ ਵਾਲੇ ਵੱਲੋਂ ਕਹਿੰਦੇ 500 ਪੁੱਜਿਆ। ਬੰਟੀ ਯੂਕੇ ਵਾਲੇ ਵੱਲੋਂ 100 ਪਹਿਲੇ ਪੁਆਇੰਟ ਤੇ ਹੈ। ਲੈ ਵੀ ਕਿੰਦੀ ਸਿਆ ਸਵਾਦ ਲਿਆਤਾ ਤੇ 2000 ਰੁਪਇਆ ਕੱਢ ਕੇ ਯਾਰਾਂ ਦਾ ਯਾਰ ਹੈ ਕਿੰਦੀ।
ਕਿੰਨੇ ਪੈਸੇ ਹੋ ਗਏ ਬੱਬੂ ਖੰਨੇ ਵਾਲਿਆ ਜੋਧੇ ਘੱਸ ਦੀ ਰੇਡ ਤੇ?
5-6 ਜਾਣੇ ਲੱਗੇ ਹੋਏ ਨੇ, ਮਾਇਆ ਗਿਣਨ ਹੁਣੇ ਦੱਸ ਦਿੰਨੇ ਐ। ਬੰਟੀ ਯੂਕੇ ਵਾਲੇ ਵੱਲੋਂ 200 ਰੁਪਏ ਦੇ ਮਾਣ ਜਿਹੜੇ ਕੀਤੇ ਜਾਣਗੇ। ਸਰਪੰਚ ਸਾਹਿਬ 16,000 ਦੇ ਆਲੇ ਗਏ, ਤੁਸੀਂ ਤਾਂ ਲੱਖਾਂ ਦੀ ਗੱਲ ਕਰਦੇ ਹੋ।
ਲਓ ਮੇਰੇ Punjabi ਵੀਰੋ, ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ। ਯੋਧੇ ਘੱਸ ਦੀਆਂ ਤਿੰਨ ਕਬੱਡੀਆਂ 17,000 ਦੀਆਂ। ਲੈ ਵੀ ਯੋਧਿਆ ਘੱਸ ਵਾਲਿਆ, ਅੱਜ ਗੁਰਦਾਸਪੁਰ ਦਾ ਜਿਹੜਾ ਸਫ਼ਰ ਆ, ਮੇਰਾ ਖਿਆਲ ਆ 200-250 ਕਿਲੋਮੀਟਰ ਦਾ ਇੱਥੋਂ।
ਦੀਪਿੰਦਰ ਮੰਗਟ ਤੇ ਗਾਂਧੀ ਬਟਾਰੀ ਵੱਲੋਂ 500 ਹੋਰ ਪੁੱਜ ਗਿਆ। 17,500, 17,500 ਦੀਆਂ ਕੌਡੀਆਂ। ਜਤਿੰਦਰ ਕੂਨਰ ਤੇ ਰਾਜੂ ਇਟਲੀ ਵੱਲੋਂ 500 ਹੋਰ ਪੁੱਜ ਗਿਆ। 18,000 ਦੀਆਂ ਕਹਿੰਦੇ ਤਿੰਨ ਕੌਡੀਆਂ ਪੈਣਗੀਆਂ।
ਸੁਖਦੇਵ ਸਿੰਘ ਜੀ ਸਾਡੇ ਹੌਲਦਾਰ ਥਾਣਾ ਸਾਹਨੇਵਾਲ ਤੋਂ ਕਹਿੰਦੇ 200 ਰੁਪਿਆ ਪਹਿਲੇ ਜੱਫੇ ਦਾ ਦੇਣਗੇ। 17,000 ਦੀਆਂ ਤਿੰਨ ਕਬੱਡੀਆਂ ਯੋਧੇ ਘੱਸ ਦੀਆਂ। ਕਾਲੇ ਸੰਘੇ ਦੀ ਟੀਮ ਪਹੁੰਚ ਗਈ ਸਟੇਜ ਵਾਲੀ ਸਾਈਡ ਔਰ ਦੂਜੇ ਪਾਸੇ ਕਹਿੰਦੇ ਟੀਮ ਮੇਰੇ Punjabi ਵੀਰੋ ਬਾਂਦਰ ਡੋਰ ਦੀ। ਕੈਮਰੇ ਹੋ ਪਏ ਫੋਕਸ ਗੇਟ ਮੈਦਾਨ ਦੇ ਵਿੱਚ ਆਇਆ ਨੌਜਵਾਨ ਗੁਰੀ ਧਲੇਰ ਪਿੰਡ ਦਾ ਤੇ ਬਾਂਦਰ ਡੋਰ ਦਾ ਸੋਨਾ ਮੇਰੇ Punjabi ਵੀਰੋ। ਆਓ ਵੇਖਦਾ ਪਹਿਲਾ ਪੁਆਇੰਟ ਸੁਖਵੀਰ ਜੱਸੜ, ਲਾਲੀ ਕੂਨਰ, ਗੋਗੀ ਨੀਲੋ ਤੇ ਜੰਟਾ ਕੂਨਰ ਵੱਲੋਂ ਤੇ ਸੁਖਦੇਵ ਸਿੰਘ ਜੀ ਸਾਡੇ ਪੰਜਾਬ ਪੁਲਿਸ ਵਾਲੇ ਉਹਨਾਂ ਵੱਲੋਂ ਜਿਹੜੇ ਮਾਇਆ ਦੇ ਗੱਫੇ ਦਿੱਤੇ ਜਾ ਰਹੇ ਆ। ਲੈ ਵੀ ਬਾਈ, ਇਹ ਮਾਇਆ ਦੇ ਗੱਫੇ ਬੰਟੀ ਯੂਕੇ ਉਹਨਾਂ ਵੱਲੋਂ ਵੀ ਇਹ ਮਾਇਆ ਦੇ ਗੱਫੇ। ਉਧਰ ਗਾਂਧੀ ਬਟਾਰੀ ਨਾਲ ਹੀ ਮੰਨਾ ਕੂਨਰ ਹੈ ਤੇ ਦੀਪਿੰਦਰ ਮੰਗਟ ਹੋਣਾ ਵੱਲੋਂ ਵੀ ਮਾਣ ਕੀਤੇ ਜਾ ਰਹੇ ਆ। ਨਿੰਦੂ ਇੰਦਗੜੀਆ ਇਸ ਵੇਲੇ ਕਬੱਡੀ ਪਾ ਰਿਹਾ ਹੈ। ਫਰਿਆਦ ਸ਼ਕਰਪੁਰੀਆ ਜੱਫਾ ਲਾਊ।
ਸੌਰਵ ਪੰਡਤ ਡੇਹਲੋਂ ਵਾਲੇ ਵੱਲੋਂ ਕਹਿੰਦੇ ਵੱਡੇ ਮਾਣ ਨੇ ਮੇਰੇ ਵੀਰੋ, ਸੌਰਵ ਪੰਡਤ ਡੇਹਲੋਂ ਵਾਲੇ ਵੱਲੋਂ ਹੈ।
ਵਾਹ,
ਲੈ ਵੀ ਕੋਈ ਹੁਣ ਕੰਮ ਧੰਦੇ ਛੱਡ ਵੀਰ, ਨਜ਼ਾਰਾ ਲੈ ਲੈ।
ਪ੍ਰਭਜੋਤ ਲੰਬੜਦਾਰ ਵੱਲੋਂ ਮੇਰੇ ਵੀਰੋ ਇਹ ਫਰਿਆਦ ਦਾ ਜੱਫਾ ਹੈ। ਇਹ 400 ਰੁਪਇਆ ਦੇ ਦਿਓ ਜੀ ਫਰਿਆਦ ਨੂੰ। ਰਲ ਕੇ ਜਿਹੜਾ ਖੇਡੂਗਾ ਮੇਰੇ ਵੀਰੋ ਉਹਨੂੰ ਕੱਟ ਦਿੱਤਾ ਜਾਣਾ ਹੈ। ਇਹ ਵੀ ਸਾਡੇ ਪ੍ਰਬੰਧਕਾਂ ਨੇ ਫੈਸਲਾ ਕੀਤਾ ਹੈ। ਲਓ ਮੇਰੇ Punjabi ਵੀਰੋ, 17,000 ਦੀ ਪਹਿਲੀ ਰੇਡ ਤੇ ਇੱਕ ਵਾਰੀ ਜ਼ੋਰਦਾਰ ਤਾੜੀ ਮਾਰ ਦਿਓ। ਇਹ ਆ ਜਿਹੜੇ 18,000 17,500 ਦੀ ਪਹਿਲੀ ਰੇਡ ਕਹਿੰਦੇ ਯੋਧੇ ਘੱਸ ਵਾਲੇ ਦੀ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਪੈ ਚੁੱਕੀ ਹੈ।
ਰੁਪਿੰਦਰ ਸਿੰਘ 18,
ਜ਼ਿਲ੍ਹਾ ਗੁਰਦਾਸਪੁਰ ਹੈ। ਦੁਨੀਆ ਦੇ ਵਿੱਚ ਗੱਲਾਂ ਹੁੰਦੀਆਂ ਯੋਧੇ ਘੱਸ ਦੀ ਰੇਡ ਦੀਆਂ। ਇਹ ਬੜਾ ਸ਼ਾਰਪ ਵੇ ਸੋਨਾ ਬਾਂਦਰ ਡੋੜ ਵਾਲਾ, ਸੋਨਾ ਬਾਂਦਰ ਡੋੜ ਦਾ 17,000 ਦਾ ਜੱਫਾ ਇਸ ਵੇਲੇ ਲਾਊ ਕਿ ਨਹੀਂ?
17,500।
ਆ ਭੱਜਾ ਜਾਂਦਾ ਪਹਿਲੀ ਰੇਡ ਪਾ ਕੇ। ਲਾਲੀ ਕੂਨਰ ਤੇ ਗੁਰੀ ਕੂਨਰ ਵੱਲੋਂ ਵੀ 1000 ਐਡਜਸਟ ਕਰ ਲਓ ਸਰਪੰਚ ਸਾਹਿਬ, ਕਿੰਨੇ ਪੈਸੇ ਹੋ ਗਏ? 18,500 ਦੀਆਂ ਦੋ ਕਬੱਡੀਆਂ ਪੈਣਗੀਆਂ ਯੋਧੇ ਘੱਸ ਦੀਆਂ। 18,500 ਦੀਆਂ ਦੋ ਕਬੱਡੀਆਂ ਯੋਧੇ ਘੱਸ ਦੀਆਂ ਪੈਣਗੀਆਂ। ਇਧਰ ਸਰਪੰਚ ਸਾਹਿਬ 19,500 ਕਰ ਰਹੇ ਆ ਮੇਰੇ ਵੀਰੋ। ਮਨਪ੍ਰੀਤ ਸਿੰਘ ਸਰਪੰਚ ਹੈ ਅਰਾਈਆਂ ਵਾਲਾ, ਉਧਰ ਲਾਲੀ ਕੂਨਰ ਉਹਨਾਂ ਦੇ ਨਾਲ, ਗੁਰੀ ਕੂਨਰ ਉਹਨਾਂ ਦੇ ਨਾਲ ਯਾਰੀ ਹੈ। ਸਾਰਿਆਂ ਦਾ ਧੰਨਵਾਦ ਹੈ। 500 ਰੁਪਿਆ ਬੰਟੀ ਯੂਕੇ ਵੱਲੋਂ ਪਾ ਦਿਓ ਸਰਪੰਚ ਸਾਹਿਬ। ਇਹ ਕਿੰਨੇ ਹੋ ਗਏ ਜੀ? 20,500, 19,500। ਲਓ ਜੀ, ਉਧਰ ਗਾਂਧੀ ਬਟਾਰੀ ਦੀਪਿੰਦਰ ਮੰਗਟ ਤੇ ਨਾਲ ਕਹਿੰਦੇ ਮੰਨੂ ਕੂਨਰ ਤੇ ਸੌਰਵ ਡੇਹਲੋਂ, ਇਹਨਾਂ ਵੱਲੋਂ ਮੇਰੇ ਵੀਰੋ 20,000 ਦੀਆਂ ਦੋ ਕਬੱਡੀਆਂ।
ਸੌਰਵ ਡੇਹਲੋਂ, ਸੌਰਵ ਸੌਰਵ ਡੇਹਲੋਂ
ਲੈ ਵੀ ਲਾਲੀ ਬਾਈ, ਜੇ ਆਪਾਂ ਗਰਾਊਂਡ ਥੋੜਾ ਬਾਈ ਜੀ ਉਧਰਲੀ ਸਾਈਡ ਜਿਹੜੇ ਖੜੇ ਹੋ ਨਾ, ਥੋੜਾ ਤੁਰ ਫਿਰ ਕੇ ਆਪਾਂ ਮੇਲਾ ਵੇਖ ਲਈਏ ਤੇ ਬੜੀ ਮਿਹਰਬਾਨੀ ਹੋਵੇਗੀ।
ਬਈ ਵਾਹ।
ਥੋੜਾ ਆਪਾਂ ਗਰਾਊਂਡ ਕਲੀਅਰ ਕਰ ਦਈਏ। ਲਓ ਜਾਂਟਾ ਕੂਨਰ, ਲਾਲੀ ਕੂਨਰ, ਗੋਗੀ ਨੀਲੋ ਤੇ ਸੁਖਵੀਰ ਜੱਸੜ ਵੱਲੋਂ 500 ਰੁਪਇਆ ਆਹ ਕਬੱਡੀ ਤੇ ਹੈ। ਨਿੰਦੂ ਇੰਦਗੜੀਏ ਦੀ ਪਈ ਹੋਈ ਕਬੱਡੀ ਤੇ ਤਾਜੇ ਕਾਲੇ ਸਿੰਘਾਂ ਵਾਲੇ ਦਾ ਛੋਟਾ ਵੀਰ ਪਰਮਿੰਦਰ ਇਸ ਵੇਲੇ ਕਰਦਾ ਹੋਇਆ ਕੋਸ਼ਿਸ਼, ਲੱਗ ਗਿਆ ਜੱਫਾ। ਵਾਹ ਗੱਭਰੂਆ। ਬੰਟੀ ਕੂਨਰ ਵੱਲੋਂ ਵੀ, ਪਰਮਵੀਰ ਮੰਗਟ ਵੱਲੋਂ ਵੀ ਮੇਰੇ ਵੀਰੋ ਪੈਸੇ ਆਏ ਆ। ਲਓ 20,000 ਦੀ ਦੂਜੀ ਰੇਡ, ਇੱਕ ਵਾਰੀ ਜ਼ੋਰਦਾਰ ਲਲਕਾਰਾ ਮਾਰ ਦੋ ਮੇਰੇ Punjabi ਵੀਰੋ। ਇਹ ਆ ਯੋਧਾ ਘੱਸ ਵਾਲਾ, ਜ਼ਿਲ੍ਹਾ ਗੁਰਦਾਸਪੁਰ ਦਾ ਜੰਪਲ, ਘੱਸ ਪਿੰਡਾ ਸੰਧਵਾਂ ਦੇ ਲਈ ਵੀ ਤਕੜਾ ਖੇਡਿਆ। 20,000 ਦੀ ਰੇਡ ਖੇਡ ਮੈਦਾਨ ਦੇ ਵਿੱਚ ਪਾ ਰਿਹਾ। 500 ਹੋਰ ਕਰ ਦਿਓ ਜੀ, 20,500।
ਸ਼ਗਨਾਂ ਵਾਲਾ ਕਰ ਦਿਓ 21,000, 21,000 ਦੀ ਕਹਿੰਦੇ ਰੇਡ ਹੈ।
ਆਸਟ੍ਰੇਲੀਆ ਤੇ ਆਸਟ੍ਰੇਲੀਆ।
21,000 ਰੁਪਿਆ ਮੇਰੇ ਵੀਰੋ ਕਿ 21,000 ਪੂਰੇ ਲੈ ਕੇ ਉਧਾਰ, ਉਧਾਰ ਵਾਲੀ ਗੱਲ ਨਹੀਂ ਕਹਿੰਦੇ, ਨਗਦੋ ਨਗਦੀ ਦੀ ਗੱਲ ਹੈ। ਲਓ ਜੋਧੇ ਦੀ ਪਾਈ ਹੋਈ ਕਬੱਡੀ।
ਓ ਇਹ ਆ ਘੱਸ ਵਾਲਾ ਯੋਧਾ।
ਵਾਹ ਓਏ ਗੱਭਰੂਆ।
20,000 21,000 ਦੀ ਦੂਜੀ ਰੇਡ ਪਾ ਕੇ ਐਨ ਤੀਜੀ ਰੇਡ ਕਹਿੰਦੇ 21,000 ਦੀ ਪੈਣੀ ਹੈ ਇਸ ਤੋਂ ਬਾਅਦ ਮੇਰੇ ਵੀਰੋ। ਇਹ ਹੈ 34 ਮੋਟਰਸਾਈਕਲਾਂ ਦਾ ਜੇਤੂ ਮਾੜੀ ਵਾਲਾ ਸਿਕੰਦਰ ਮੇਰੇ ਵੀਰੋ। Sports club Shri Guru Nanak Dev sports club ਵੱਲੋਂ 500 ਰੁਪਇਆ ਕਿਹਦੇ ਕਿਹਦੇ ਲਈ ਹੈ ਮਨਦੀਪ? ਆ ਯੋਧੇ ਘੱਸ ਦੀ ਰੇਡ ਤੇ ਹੈ। ਕਿੰਨੇ ਪੈਸੇ ਹੋ ਗਏ ਜੀ ਸਰਪੰਚ ਸਾਹਿਬ? 22,000 ਰੁਪਇਆ ਮੇਰਾ ਖਿਆਲ ਹੈ ਤਕਰੀਬਨ ਹੋ ਗਿਆ ਹੈ। ਅਰਾਈਆਂ ਵਾਲੇ ਸਾਡੇ ਸਰਪੰਚ ਸਾਹਿਬ ਹੈ। ਲਓ 22,000 ਦੀ ਯੋਧੇ ਘੱਸ ਦੀ ਇੱਕ ਰੇਡ ਪੈਣੀ ਮੇਰੇ Punjabi ਵੀਰੋ। ਲਓ ਗੁਰੀ ਧਲੇਰ ਵਾਲਾ ਖੇਡ ਮੈਦਾਨ ਦੇ ਵਿੱਚ ਪਾ ਰਿਹਾ ਕਬੱਡੀ। ਉਹ ਤੇ ਕਹਿੰਦੇ ਆਹ ਪੁਆਇੰਟ ਤੇ 500 ਦਿੱਤਾ ਜਾਣਾ ਹੈ ਗੋਗੀ ਨੀਲੋ ਤੇ ਆਸਾ ਜਵੱਦੀ ਸੁਖਵੀਰ ਜੱਸੜ ਉਹਨਾਂ ਵੱਲੋਂ, ਲਾਲੀ ਕੂਨਰ ਤੇ ਮੇਰੇ ਵੀਰੋ ਜੰਟੇ ਕੂਨਰ ਉਹਨਾਂ ਵੱਲੋਂ ਤੇ ਬੰਟੀ ਯੂਕੇ ਵੱਲੋਂ ਵੀ ਇਹ ਮਾਇਆ ਦੇ ਗੱਫੇ 700 ਰੁਪਇਆ ਮੇਰੇ ਤੋਂ ਆ ਕੇ ਲੈ ਜਾਓ ਜੀ, ਗੁਰੀ ਧਲੇਰ ਵਾਲੇ ਦਾ। ਸੋਨਾ ਬਾਂਦਰ ਡੋਰ ਜੇ ਜੱਫਾ ਲਾਊਗਾ ਸਪੋਰਟਸ ਕਲੱਬ ਵੱਲੋਂ 1100 ਮਨਦੀਪ ਜੱਸੜ ਦਿੱਤਾ ਜਾਊਗਾ। ਇਧਰ ਲਾਲੀ ਕੂਨਰ ਤੇ ਗੁਰੀ ਕੂਨਰ ਉਹਨਾਂ ਵੱਲੋਂ ਇਹ ਮਾਣ ਕੀਤੇ ਜਾਣਗੇ ਸਾਰੀ ਸਪੋਰਟਸ ਕਲੱਬ ਵੱਲੋਂ। ਲਓ ਖੇਡ ਮੈਦਾਨ ਦੇ ਵਿੱਚ ਆਪਾਂ ਵੇਖੀਏ, ਲੈ ਵੀ ਖੰਨੇ ਵਾਲਿਆ ਤੂੰ ਵੀ ਤਿਆਰ ਰਹਿ ਨੌਜਵਾਨ, ਥੋੜਾ ਅੱਗੇ ਆ ਜਾ। ਇਹ ਹੈ ਨੌਜਵਾਨ ਗੱਭਰੂ ਨਿੰਦੂ ਇੰਦਗੜੀਆ।
ਚਰਨ ਕਮਲ ਕਬੱਡੀ ਵਾਲੇ ਵੱਲੋਂ ਕਹਿੰਦੇ 200 ਰੁਪਏ ਇਸੇ ਪਾਈ ਹੋਈ ਕਬੱਡੀ ਤੇ ਆ ਮੇਰੇ ਵੀਰੋ। ਚਰਨ ਕਮਲ ਕਬੱਡੀ ਵਾਲੇ ਦਾ 200 ਰੁਪਇਆ ਕਹਿੰਦੇ ਇਸ ਜਾਫੀ ਦੇ ਹਿੱਸੇ ਜੁੜਦਾ ਹੋਇਆ।
ਆ ਜੱਫੇ ਤੇ ਕਹਿੰਦੇ ਗੁਰੀ ਕੂਨਰ, ਜੰਟਾ ਕੂਨਰ, ਗੋਗੀ ਨੀਲੋ ਤੇ ਨਾਲ ਸੁਖਵੀਰ ਜੱਸੜ ਵੱਲੋਂ 500 ਰੁਪਏ ਦੇ ਮਾਨ ਸਨਮਾਨ ਜਿਹੜੇ ਇਸ ਨੌਜਵਾਨ ਦੇ। ਇੱਕ ਵਾਰੀ ਤਾੜੀ ਮਾਰ ਦਈਏ, 22,000 ਦੀ ਕਬੱਡੀ ਮੇਰੇ Punjabi ਵੀਰੋ, ਲਾਸਟ ਕਬੱਡੀ ਹੈ ਇਹ, 22,000 ਦਾ ਫੈਸਲਾ ਹੋਣਾ ਹੈ ਇਸ ਲਈ ਖੇਡ ਮੈਦਾਨ ਦੇ ਵਿੱਚ। ਕਹਿੰਦੇ ਯੋਧਾ ਘਾਸ ਵਾਲਾ ਹੈ, ਸਾਹਮਣੇ ਅੰਬੂ ਕੱਲਾਂ ਵਾਲਾ ਹੈ ਤੇ ਦੂਜੇ ਪਾਸੇ ਕਹਿੰਦੇ ਨੌਜਵਾਨ ਸੋਨਾ ਬਾਂਦਰ ਡੋਰ ਵਾਲਾ। ਜੇ ਕਹਿੰਦੇ ਜਾਫੀ ਨੇ ਜੱਫਾ ਲਾ ਦਿੱਤਾ ਤੇ ਗੱਲ ਵੱਖਰੀ ਹੋਣੀ। ਆਸਾ ਜਵੱਦੀ ਵਾਲਾ ਵੀ ਮਾਣ ਕਰੂ, ਗੋਗੀ ਨੀਲੋ ਮਾਣ ਕਰੂ। ਇੱਕ ਪਾਸੇ ਕਹਿੰਦੇ ਬਾਂਦਰ ਡੋਰ ਦੇ
ਬੱਲੇ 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 ਵਾਹ,
20,000 ਦਾ ਜੱਫਾ, 20,000, 20,000 ਦਾ ਜੱਫਾ, 20,000 ਦਾ ਨਹੀਂ ਪਰ ਲੱਗਿਆ ਨਹੀਂ ਜੀ, ਕਿਉਂਕਿ ਨਹੀਂ ਲੱਗਿਆ ਨਹੀਂ ਜੀ, ਲੱਗਿਆ ਨਹੀਂ ਜੀ, ਜੱਫਾ ਨਹੀਂ ਲੱਗਿਆ।
ਨਹੀਂ ਜੱਫਾ ਨਹੀਂ ਲੱਗਿਆ।
ਇਹ 20,000 ਰੁਪਏ ਆਪਾਂ ਜਿਹੜਾ ਹੈ ਸਰਪੰਚ ਸਾਹਿਬ ਆਪਣੇ ਲਾਲੀ ਜੀ ਆਪਣੇ ਕਰ ਕਮਲਾਂ ਦੇ ਨਾਲ ਇਸ ਨੌਜਵਾਨ ਨੂੰ ਫੋਟੋ ਖਿਚਾ ਕੇ 20,000 ਰੁਪਇਆ ਦੇ ਦਿਓ। ਜਾਫੀ ਨੂੰ 500 ਰੁਪਇਆ ਗੋਗੀ ਨੀਲੋਂ ਆਸਾ ਜਵੱਦੀ ਵੱਲੋਂ ਆਇਆ ਜੀ, ਜਿਹੜੇ ਨੇ ਹੁਣ ਕੋਸ਼ਿਸ਼ ਕੀਤੀ ਸੀ।
ਗਾਂਧੀ ਬਟਾਰੀ, ਗਾਂਧੀ ਬਟਾਰੀ ਅਤੇ ਸੌਰਵ ਪੰਡਤ ਕਹਿੰਦੇ ਵੀ ਗੁਰੀ ਜਿੰਨੇ ਨੰਬਰ ਲਊ।
ਹਾਂ, 500 ਰੁਪਇਆ ਆਸਾ ਜਵੱਦੀ, ਆਸਾ ਜਵੱਦੀ ਤੇ ਗੋਗੀ ਨੀਲੋ ਵੱਲੋਂ ਜਿਹੜੇ ਨੌਜਵਾਨ ਨੇ ਹੁਣ ਕੋਸ਼ਿਸ਼ ਕੀਤੀ ਸੀ ਸੋਨੇ ਬਾਂਦਰ ਡੋਰ ਵਾਲੇ ਨੇ, ਉਹਦੇ ਲਈ 500 ਆ ਤੇ ਬੰਟੀ ਯੂਕੇ ਵੱਲੋਂ ਵੀ 22,000 ਰੁਪਇਆ।
ਮਨਜੀਤ ਸੈਕਟਰੀ।
ਕਹਿੰਦੇ ਯੋਧੇ ਘੱਸ ਨੇ ਤਿੰਨ ਕਬੱਡੀਆਂ ਪਾ ਕੇ ਜਿੱਤ ਲਿਆ।
ਆਹ ਰੇਡ ਤੇ ਕਹਿੰਦੇ ਗੋਗੀ ਨੀਲੋਂ ਵਾਲਾ ਤੇ ਨਾਲ ਮੇਰੇ ਵੀਰੋ ਲਾਲੀ ਕੂਨਰ, ਜਾਂਟੇ ਕੂਨਰ ਉਹਨਾਂ ਵੱਲੋਂ, ਸੁਖਵੀਰ ਜੱਸੜ ਉਹਨਾਂ ਵੱਲੋਂ। ਮੇਰੇ ਵੀਰੋ, ਇਹ ਕਿਹਦਾ ਜੀ ਪੁਆਇੰਟ ਦੱਸਿਓ ਸਾਡੇ ਰੈਫਰੀ ਸਾਹਿਬ? ਰੇਡਰ ਦਾ। ਰੇਡਰ ਨੂੰ 200 ਰੁਪਿਆ ਦੇ ਦਿਓ ਜੀ ਇਸ ਨੌਜਵਾਨ ਨੂੰ। ਇਧਰ ਯੋਧੇ ਘੱਸ ਨੇ ਇਤਿਹਾਸਕ ਤਿੰਨ ਕਬੱਡੀਆਂ ਪਾ ਕੇ ਮੇਰੇ Punjabi ਵੀਰੋ 22,000 ਦਾ ਜਿਹੜਾ ਪ੍ਰਾਈਜ਼ ਜਿੱਤਿਆ, 22,000 ਦਾ ਪ੍ਰਾਈਜ਼, ਇਤਿਹਾਸ ਰਚਿਆ ਗਿਆ ਗਾਂਧੀ ਬਟਾਰੀ ਵਾਲਿਆ ਸਰਪੰਚ ਸਾਹਿਬ।
ਲੈ ਵੀ ਰੁਪਿੰਦਰ ਸਿੰਘ 500 ਰੁਪਿਆ ਪਹਿਲਾਂ ਕਹਿੰਦੇ ਗਾਂਧੀ ਨੇ ਦਿੱਤਾ ਸੀ ਬਟਾਰੀ ਵਾਲੇ ਨੇ, ਤਾਂ ਗੱਲ 22,000 ਤੇ ਗਈ ਹੈ।
ਲਓ ਬੰਟੀ ਕੂਨਰ ਵੱਲੋਂ
ਗੁਰੀ ਧਲੇਰ ਵਾਲੇ ਲਈ 200 ਰੁਪਿਆ, ਗੁਰੀ ਧਲੇਰ ਵਾਲੇ ਲਈ 200 ਦੇ ਮਾਣ ਨੇ ਜਿਹੜੇ ਸੌਰਵ ਪੰਡਤ, ਮਨਜੀਤ ਸੈਕਟਰੀ ਅਤੇ ਗਾਂਧੀ ਬਟਾਰੀ ਵਾਲੇ ਵੱਲੋਂ ਕਹਿੰਦੇ ਦਿੱਤੇ ਗਏ ਹੈ। ਲਓ, ਬਹੁਤ ਹੀ ਤਕੜਾ ਮੁਕਾਬਲਾ ਦੋਨੋਂ ਟੀਮਾਂ ਦੇ ਦਰਮਿਆਨ ਹੈ। ਇਸ ਵੇਲੇ ਲੱਗਦਾ ਹੋਇਆ ਖੇਡ ਮੈਦਾਨ ਵਿੱਚ ਸ਼ਾਨਦਾਰ ਜੱਫਾ ਹੈ। ਬਾਂਟੀ ਯੂਕੇ ਵਾਲੇ ਵੱਲੋਂ 200 ਰੁਪਏ ਇਸੇ ਜੱਫੇ ਤੋਂ ਖੁਸ਼ ਹੋ ਕੇ ਆਇਆ। ਬਾਂਟੀ ਯੂਕੇ ਵਾਲੇ ਵੱਲੋਂ 200 ਰੁਪਏ ਇਸੇ ਜੱਫੇ ਤੇ ਹੈ। ਲਓ ਲਾਲੀ ਵੀਰ ਖੁਸ਼ ਹੋ ਪੂਰੇ? ਲਾਲੀ ਵੀਰ ਕਹਿੰਦਾ ਮਿਹਰ ਹੈ ਬਾਬੇ ਦੀ, ਨਾਲ ਲੱਕੀ ਹੋਣੀ ਸਾਡੇ ਭਰਾ ਕਹਿੰਦੇ ਪੂਰੇ ਖੁਸ਼ ਨੇ।
ਲਓ। ਪਿਰਤ ਤੇ ਚੈਨ ਵੱਲੋਂ ਕਹਿੰਦੇ 500 ਰੁਪਿਆ ਹੋਣਾ ਜੇ ਸੋਨਾ ਬਾਂਦਰ ਡੋੜ ਵਾਲਾ ਜੱਫਾ ਲਾਊਗਾ। ਦੀਪਿੰਦਰ ਮੰਗਟ ਤੇ ਨਾਲ ਮੰਨਾ ਕੂਨਰ ਤੇ ਨਾਲ ਗਾਂਧੀ ਬਟਾਰੀ ਵੱਲੋਂ 200 ਹੋਣਾ ਤੇ ਕਲੱਬ ਵੱਲੋਂ ਕਹਿੰਦੇ 1100 ਹੋਣਾ, ਚਰਨ ਕਮਲ ਕਬੱਡੀ ਵੱਲੋਂ 500 ਹੋਣਾ। ਲੈ ਵੀ ਸੋਨਿਆ ਆਸਾ ਜਵੱਦੀ ਤੇ ਗੋਗੀ ਨੀਲੋ ਕਹਿੰਦਾ 500 ਮੇਰੇ ਵੱਲੋਂ ਹੋਣਾ। ਲਓ ਖੇਡ ਮੈਦਾਨ ਦੇ ਵਿੱਚ ਅੰਬੂ ਕੱਲਾਂ ਵਾਲੇ ਨੇ ਜੱਫਾ ਲਾਇਆ ਤੇ ਮੇਰੇ ਵੀਰੋ ਇਸ ਨੌਜਵਾਨ ਦੇ ਲਈ ਆਪਾਂ ਮਾਇਆ ਦੇ ਗੱਫੇ ਦੇ ਦਈਏ ਸਾਰੇ। 200 ਰੁਪਿਆ ਬੰਟੀ ਯੂਕੇ ਵੱਲੋਂ ਹੈ, ਬੰਟੀ ਕੈਨੇਡਾ 500 ਸਪੋਰਟਸ ਕਲੱਬ ਵੱਲੋਂ ਆਇਆ।
ਬਾਂਦਰ ਡੋਰ ਵਾਲਿਓ ਮਾਇਆ ਸਾਂਭ ਲਓ, ਬਾਂਦਰ ਡੋਰ ਵਾਲਿਓ ਮਾਇਆ ਸਾਂਭ ਲਓ ਆਪਣੀ। ਮਨਦੀਪ ਆ ਵੀ ਪਾ ਵਿੱਚ।
ਗਾਂਧੀ ਬਟਾਰੀ ਹੋਣੀ, ਦੀਪਿੰਦਰ ਹੋਣੀ ਮਾਣ ਕਰ ਰਹੇ ਹੈ। ਇਧਰ ਚੈਨ ਤੇ ਪ੍ਰਿਤਪਾਲ ਆਸਟ੍ਰੇਲੀਆ ਅੰਬੂ ਨੂੰ, ਇਹ ਪੈਸੇ ਅੰਬੂ ਦੇ ਆ ਜੀ। ਲੈ ਵੀ ਜੋਧਾ ਜੇ ਪਹਿਲੀ ਕਬੱਡੀ ਤੇ ਜੱਫਾ ਲੱਗ ਜਾਂਦਾ ਤੇ ਗੱਲ ਵੱਖਰੀ ਹੋਣੀ ਸੀ, ਪਰ ਅੱਜ ਤੇਰੀ ਕਿਸਮਤ ਹੈ। ਅੱਜ ਮੋਟਰਸਾਈਕਲ ਕੌਣ ਜਿੱਤਦਾ ਹੈ? ਪਿਰਤ ਤੇ ਚੈਨ ਉਹਨਾਂ ਵੱਲੋਂ ਤੇ ਨਾਲ ਕਹਿੰਦੇ ਸਾਡਾ ਰਾਜਾ ਸਵੈਚਾਂ ਵਾਲਾ ਕੈਨੇਡਾ ਦੇ ਵਿੱਚ ਜਾ ਵਸਿਆ ਹੈ ਤੇ 55 5500 ਰੁਪਇਆ ਸੁੱਖੀ ਸੋਮਲ ਜੀ ਸਾਡੇ ਲਾਲੀ ਕੂਨਰ ਉਹਨਾਂ ਦੇ ਮੇਰੇ ਵੀਰੋ ਰਿਸ਼ਤੇਦਾਰ ਨੇ, ਉਹਨਾਂ ਵੱਲੋਂ ਬੈਸਟ ਰੇਡਰ ਤੇ ਜਾਫੀ ਨੂੰ ਬਕਾਇਦਾ ਤੌਰ ਤੇ ਦਿੱਤਾ ਜਾਵੇਗਾ। ਬੰਟੀ ਯੂਕੇ ਵੱਲੋਂ ਜਾਫੀ ਨੂੰ 200 ਤੇ ਨਾਲ ਅੰਬੂ ਨੂੰ 100, ਪਿਰਤ ਤੇ ਚੈਨ ਵੱਲੋਂ ਗੋਗੀ ਨੀਲੋਂ ਤੇ ਨਾਲ ਜੰਟਾ ਕੂਨਰ, ਆਸਾ ਜਵੱਦੀ ਵੱਲੋਂ ਵੀ ਇਹ ਮਾਇਆ ਦੇ ਗੱਫੇ ਜਿਹੜੇ ਦਿੱਤੇ ਜਾ ਰਹੇ ਹੈ। ਮਨਪ੍ਰੀਤ ਸਰਪੰਚ ਅਰਾਈਆਂ ਉਹਨਾਂ ਵੱਲੋਂ ਕਿਹਦੇ ਲਈ ਆ ਜੀ? ਅੰਬੂ ਦੇ ਲਈ। ਅੰਬੂ ਕੱਲਾਂ ਵਾਲਾ ਆਪਣੇ ਪੈਸੇ ਜਿਹੜੇ ਮੇਰੇ ਤੋਂ ਆ ਕੇ ਫੜ ਲਵੇ। ਆ ਬਾਂਦਰ ਡੋੜ ਵਾਲਿਓ ਆ ਕੇ ਪੈਸੇ ਲੈ ਕੇ ਜਾਇਓ ਆਪਣੇ ਪਲੀਜ਼।
ਵਾਹ।
ਹਾਂਜੀ ਬੱਬੂ ਖੰਨਾ
ਪਰਮਵੀਰ ਮੰਗਟ ਦਮਨ, ਸਾਡਾ ਵੀਰ ਪਰਮਵੀਰ ਮੰਗਟ ਅਤੇ ਦਮਨ ਕੂਨਰ ਦੇ ਵੱਲੋਂ ਅਤੇ ਬੰਟੀ ਕੈਨੇਡਾ ਵੱਲੋਂ ਕਹਿੰਦੇ ਵੱਡੇ ਮਾਣ ਸਨਮਾਨ ਕੀਤੇ ਜਾਣਗੇ, ਸਾਡੇ ਵੀਰਾਂ ਵੱਲੋਂ ਵੱਡੇ ਮਾਣ ਸਨਮਾਨ ਜਿਹੜੇ ਕੀਤੇ ਜਾਣਗੇ। ਲਓ ਜੋਧਾ ਮੇਰੇ ਵੀਰ ਅਗਲੀ ਰੇਡ ਪਾਉਂਦਾ ਹੋਇਆ 22,000 ਜਿੱਤ ਲਿਆ। ਸਮਝ ਲਓ ਅੱਜ ਕਹਿੰਦੇ ਇੱਕ ਮੋਟਰਸਾਈਕਲ ਯੋਧੇ ਨੇ ਹੋਰ ਲਿਆ, ਯੋਧਾ ਕਬੱਡੀ ਪਾ ਰਿਹਾ। ਲੈ ਵੀ ਰੁਪਿੰਦਰ ਸਿੰਘ ਕਰ ਗੱਲ ਵੀ ਕਿਹਦੇ ਵੱਲੋਂ ਕਿੰਨੀ ਮਾਇਆ ਯੋਧੇ ਦੀ ਕਬੱਡੀ ਉੱਤੇ ਆ ਨੌਜਵਾਨ ਹੈ।
ਆਹ ਕਬੱਡੀ ਤੇ ਕਹਿੰਦੇ 500 ਰੁਪਿਆ ਗੁਰਜੋਤ ਗਰਜਾ ਗਾਂਧੀ ਬਟਾਰੀ ਤੇ ਨਾਲ ਦੀਪਿੰਦਰ ਮੰਗਟ ਹੋਣਾ ਵੱਲੋਂ ਹੈ। ਇਧਰ ਮੇਰੇ ਵੀਰੋ ਸੁਖਵੀਰ ਜੱਸੜ, ਗੋਗੀ ਨੀਲੋਂ ਤੇ ਲਾਲੀ ਕੂਨਰ ਤੇ ਗੁਰੀ ਕੂਨਰ ਹੋਣਾ ਵੱਲੋਂ ਵੀ ਮਾਨ ਸਨਮਾਨ ਕੀਤੇ ਜਾਣਗੇ। ਪਿਰਤ ਤੇ ਚੈਨ ਆਸਟ੍ਰੇਲੀਆ। ਲਓ ਖੇਡ ਮੈਦਾਨ ਦੇ ਵਿੱਚ ਲੈ ਵੀ ਬਟਾਰੀ ਵਾਲਿਆ, ਇਹ ਮਾਂ ਦੇ ਗੱਫੇ ਗੁਰਜੋਤ ਗਰਚੇ ਹੋਣਾ ਵੱਲੋਂ ਆਪਾਂ ਇਸ ਖਿਡਾਰੀ ਨੂੰ ਦੇ ਦਈਏ।
ਬਈ ਵਾਹ।
ਜਤਿੰਦਰ ਕੂਨਰ ਤੇ ਰਾਜੂ ਇਟਲੀ ਵੱਲੋਂ ਵੀ ਆਹ ਜੱਫੇ ਤੇ 200 ਹੈ। ਬੰਟੀ ਯੂਕੇ ਵੱਲੋਂ ਵੀ 200 ਹੈ। ਸਰਪੰਚ ਮਨਦੀਪ ਰਾਈਆਂ ਵੱਲੋਂ ਵੀ 100 ਆਇਆ ਹੈ। ਸਪੋਰਟਸ ਕਲੱਬ ਵੱਲੋਂ 1100 ਆ ਜੱਫੇ ਦਾ। ਇਹ ਮੇਰੇ ਪੈਸੇ ਨਹੀਂ ਹੁਣ ਮੈਥੋਂ ਗਿਣਨ ਦੇ ਮੰਨਿਆ, ਪਰ ਪਤਾ ਨਹੀਂ ਕਿੰਨੇ ਪੈਸੇ ਹੈ।
ਬਈ ਵਾਹ। ਪਰਮਵੀਰ ਮੰਗਟ ਅਤੇ ਬੰਟੀ ਕੈਨੇਡਾ ਇਹਨਾਂ ਵੱਲੋਂ 200। ਰੁਪਿੰਦਰ ਆ 200 ਰੁਪਇਆ ਹੋਰ ਲੈ ਜੀ, ਆ 200 ਰੁਪਇਆ ਹੋਰ ਲੈ ਜੀ ਵੀਰ ਇਸੇ ਜੱਫੇ ਦਾ।
2-3000 ਤਾਂ ਹੋਣਾ ਹੀ ਹੈ, 3000 ਤਾਂ ਪੱਕਾ ਹੀ ਹੈ।
ਪਰਮਵੀਰ ਮੰਗਟ ਅਤੇ ਬੰਟੀ ਕੈਨੇਡਾ ਵੱਲੋਂ ਕਹਿੰਦੇ 200 ਦੇ ਮਾਨ ਸਨਮਾਨ ਨੇ। 200 ਰੁਪਇਆ ਮਨਪ੍ਰੀਤ ਸਰਪੰਚ ਰਾਈਆਂ ਵਾਲਾ ਕਹਿੰਦਾ ਵੀ ਜੇਕਰ ਫਰਿਆਦ ਜੱਫਾ ਲਾਓ ਤਾਂ 200 ਦੇ ਨਾਲ ਕਹਿੰਦੇ ਮਾਨ ਸਨਮਾਨ ਕੀਤਾ ਜਾਊਗਾ। ਲੱਕੀ ਕੂਨਰ ਅਤੇ ਆਸਾ ਜਵਤੀ ਵਾਲਾ ਕਹਿੰਦਾ ਵੀ ਹੁਣ ਜਿੱਧਰ ਵੀ ਜੱਫਾ ਲੱਗੇ ਮੇਰੇ ਵੀਰੋ ਵੱਡੇ ਮਾਨ ਸਨਮਾਨ ਕੀਤੇ ਜਾਣਗੇ। ਜਾਂਟਾ ਕੂਨਰ USA ਵਾਲਾ ਤੱਕਦਾ, ਪਰ ਇੱਧਰ ਵੇਖੋ ਨੌਜਵਾਨ ਇਸ ਵੇਲੇ ਇੰਦਗੜ੍ਹ ਪਿੰਡ ਦਾ ਨਿੰਦੋ ਤਕੜਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ।
ਗੁਰਵਿੰਦਰ ਗੁਰੀ Kot Gangu Rai ਤੇ ਪੰਮੇ ਕਟਾਣੀ ਵੱਲੋਂ ਜੇ ਫਰਿਆਦ ਜੱਫਾ ਲਾਊ ਤੇ 200 ਹੋਣਾ ਹੈ। ਪਿਰਤ ਤੇ ਚੈਨ ਵੱਲੋਂ ਨਿੰਦੂ ਨੂੰ 100 ਰੁਪਈਆ ਹੈ। ਇਹ ਮਾਇਆ ਦੇ ਗੱਫੇ ਆਪਣੇ ਸਾਂਭ ਲਿਓ ਜੀ ਸਾਰੇ ਖਿਡਾਰੀ, ਬੜੀ ਮਿਹਰਬਾਨੀ ਹੋਵੇਗੀ। ਅੱਜ ਇਤਿਹਾਸ ਰਚਿਆ ਗਿਆ ਹੈ। ਯੋਧੇ ਘੱਸ ਨੇ ਕਹਿੰਦੇ 22,000 ਦੀਆਂ ਤਿੰਨ ਕਬੱਡੀਆਂ ਪਾਈਆਂ ਤੇ ਤਿੰਨੇ ਪੁਆਇੰਟ ਪ੍ਰਾਪਤ ਕੀਤੇ ਤੇ ਬਾਅਦ ਵਿੱਚੋਂ ਦੋ ਪਾਈਆਂ ਤੇ ਦੋਨੇ ਜੱਫੇ ਲੱਗੇ। ਇਹ ਕਿਸਮਤ ਦੀ ਗੱਲ ਹੁੰਦੀ ਹੈ। 22,000 ਰੁਪਏ ਇਸ ਨੌਜਵਾਨ ਨੇ ਜਿੱਤਿਆ ਹੈ। ਜੰਟਾ USA Gogi ਨੀਲੋਂ ਇਹ ਪੁਆਇੰਟ ਤੇ ਕਹਿੰਦੇ 200 ਰੁਪਏ ਦਾ ਮਾਨ ਸਨਮਾਨ ਦੇਣਗੇ। ਗੁਰਜੋਤ ਗਰਚਾ ਗਾਂਧੀ ਬਟਾਰੀ ਤੇ ਨਾਲ ਕਹਿੰਦੇ ਦੀਪਿੰਦਰ ਮੰਗਟ ਵੱਲੋਂ 500 ਹੋਣਾ ਹੈ। 200 ਰੁਪਇਆ ਜੰਟੇ ਬਰਮੀ ਵਾਲੇ ਵੱਲੋਂ ਹੋਣਾ ਹੈ। ਲਓ ਮਾੜੀ ਵਾਲਾ ਸਿਕੰਦਰ ਇਸ ਵੇਲੇ ਪਾਉਂਦਾ ਹੋਇਆ ਕਬੱਡੀ ਤੇ ਬੰਟੀ ਯੂਕੇ ਵੱਲੋਂ ਵੀ 200 ਹੈ। ਇਹ ਮਾਇਆ ਦੇ ਗੱਫੇ ਸਾਂਭ ਲਿਓ ਜੀ। ਇਧਰ ਪਿਰਤ ਤੇ ਚੈਨ ਵੱਲੋਂ ਵੀ ਮਾਇਆ ਦੇ ਗੱਫੇ, ਇਧਰ ਸਾਡੇ ਗਾਂਧੀ ਹੋਣਾ ਵੱਲੋਂ, ਨਾਲ ਸਾਡੇ ਗੋਗੀ ਵੀਰ ਹੋਣਾ ਵੱਲੋਂ, ਆਸਾ ਜਵੱਦੀ ਵਾਲਾ ਆ। ਪੈਸੇ ਲੈ ਜਾਓ ਜੀ ਸਿਕੰਦਰ ਮਾੜੀ ਵਾਲੇ ਦੇ, ਭੱਜ ਕੇ ਆਈ ਨੌਜਵਾਨਾਂ। ਸਪੋਰਟਸ ਕਲੱਬ ਵੱਲੋਂ ਕਹਿੰਦੇ ਆ ਕਬੱਡੀ ਤੇ ਸਪੈਸ਼ਲ 500।
ਦਮਨ ਕੂਨਰ ਵੱਲੋਂ 200, ਦਮਨ ਕੂਨਰ ਅਤੇ ਸਾਡੇ ਵੀਰ ਪਰਮਵੀਰ ਮੰਗਟ ਕੈਨੇਡਾ ਵੱਲੋਂ ਕਹਿੰਦੇ 200, ਆਸਾ ਜਵੱਦੀ ਵਾਲਾ ਕਹਿੰਦਾ ਵੀ 500 ਰੁਪਈਆ, ਨਾਲ ਸਾਡਾ ਵੀਰ ਗੋਲਡੀ ਨੀਲੋਂ 500 ਰੁਪਈਏ, ਇਹਨਾਂ ਵੱਲੋਂ 1000 ਰੁਪਈਆ ਮਨਪ੍ਰੀਤ ਸਰਪੰਚ ਰਾਈਆਂ ਵਾਲਾ।
ਵਾਹ, ਇਹ ਹੈ ਨੌਜਵਾਨ ਮਾੜੀ ਵਾਲਾ ਸਿਕੰਦਰ। ਲੈ ਵੀ ਸੰਤੂ ਭੱਜ ਕੇ ਆਈ, ਪੈਸੇ ਲੈ ਕੇ ਜਾਈ। ਸ਼੍ਰੀ ਗੁਰੂ ਨਾਨਕ ਦੇਵ ਸਪੋਰਟਸ ਕਲੱਬ ਵੱਲੋਂ 500 ਰੁਪਈਆ ਇਸ ਨੌਜਵਾਨ ਦੇ ਲਈ ਹੈ। ਇਹ 700 ਹੈ ਜੀ, 700 ਲੈ ਜਿਓ ਅੱਜ ਪੈਸੇ। ਲਓ ਆਹ ਕਬੱਡੀ ਤੇ ਕਹਿੰਦੇ ਕਲੱਬ ਵੱਲੋਂ 500, 500 ਗੋਗੀ ਨੀਲੋਂ, ਜੰਟਾ ਕੂਨਰ, ਆਸਾ ਜਬੱਦੀ ਤੇ ਲਾਲੀ ਕੂਨਰ ਵੱਲੋਂ 500 ਹੈ।
ਪਰ ਮੇਰਾ ਖਿਆਲ ਹੈ ਇਹ ਜੱਫਾ ਲੱਗ ਗਿਆ ਜੀ, ਕਿਉਂਕਿ ਤੀਜੀ ਰੇਡ ਪਾ ਰਿਹਾ ਮੇਰਾ ਖਿਆਲ। ਕਿਉਂ ਬਿੱਲਿਆ?
ਬਈ ਵਾਹ, ਫਾਈਨਲ ਮੈਚ ਕਹਿੰਦੇ ਦੁਨੀਆ ਢੱਕੋ ਢੱਕੀ ਖੜ ਕੇ ਨਜ਼ਾਰਾ ਮਾਣਦੀ ਹੈ ਫਾਈਨਲ ਮੈਚ ਦਾ। ਮੇਰੇ ਵੀਰੋ, ਮਨਪ੍ਰੀਤ ਸਰਪੰਚ ਰਾਈਆਂ ਵਾਲਾ ਸਾਡੇ ਬੋਲਾਂ ਤੋਂ ਖੁਸ਼ ਹੋ ਕੇ 500 ਰੁਪਏ ਦੇ ਮਾਨ ਸਨਮਾਨ ਜਿਹੜੇ ਸਾਡੇ ਲਈ ਕਰਦਾ। ਮਨਪ੍ਰੀਤ ਸਰਪੰਚ ਰਾਈਆਂ ਵਾਲਾ ਦਾ ਵਿਸ਼ੇਸ਼ ਤੌਰ ਤੇ ਬਹੁਤ ਬਹੁਤ ਧੰਨਵਾਦ ਹੈ ਸਾਡੇ ਭਰਾ ਦਾ। ਨਾਲ ਦਮਨ ਸਾਡਾ ਵੀਰ ਵੱਡੇ ਮਾਨ ਸਤਿਕਾਰ ਜਿਹੜੇ ਸਾਡੇ ਲਈ ਪੁੱਜਦੇ ਕਰਦਾ।
ਇਧਰ ਗੋਗੀ ਨੀਲੋਂ ਵਾਲਾ, ਜੰਟਾ ਕੂਨਰ USA, Sukhbir Jassar ਹੋਣੀ ਵੀ ਇਹਨਾਂ ਬੋਲਾਂ ਦਾ ਮਾਣ ਕਰ ਰਹੇ ਹੈ। ਅਸੀਂ ਇਹਨਾਂ ਵੀਰਾਂ ਦਾ ਵੀ ਧੰਨਵਾਦ ਕਰਦੇ ਹਾਂ।
ਇਸ ਕਬੱਡੀ ਤੇ ਮੀਤ ਪ੍ਰਧਾਨ ਜਤਿੰਦਰ ਕੂਨਰ ਅਤੇ ਰਾਜੂ ਇਟਲੀ ਵੱਲੋਂ 200 ਰੁਪਏ ਦੇ ਮਾਣ ਕੀਤੇ ਜਾਣਗੇ।
ਉਧਰ
ਸਾਬੀ ਕੂਨਰ
ਜੱਸਾ ਗੁਰਮ ਤੇ ਗੁਰਜੋਤ ਗਰਚੇ ਹੋਣੀ ਇਹਨਾਂ ਬੋਲਾਂ ਦਾ ਗਾਂਧੀ ਬਟਾਰੀ ਹੋਣੀ ਮਾਣ ਕਰ ਰਹੇ ਹੈ। ਲੈ ਵੀ ਮਨੀ ਥੋੜਾ ਸਾਈਡ ਦੇ ਨੌਜਵਾਨ ਹੈ। ਇਹ ਅੰਬੂ ਘੱਲਾਂ ਵਾਲਾ ਤੇ ਗੁਰੀ, ਪਰ ਨਹੀਂ, ਇਹ ਹੈ ਸ਼ਿੰਦੀ ਕਾਲੇ ਸਿੰਘਾਂ ਵਾਲਾ। ਜੇ ਅੰਬੂ ਦੇ ਜੱਫੇ ਦਾ ਸਵਾਦ ਆਇਆ ਤਾੜੀ ਜ਼ੋਰਦਾਰ ਮਾਰ ਕੇ ਦੱਸਿਓ। ਬੰਟੀ ਯੂਕੇ ਵੱਲੋਂ 200 ਰੁਪਇਆ ਆਇਆ ਇਸ ਜੱਫੇ ਦਾ। ਦਲਵੀਰ USA ਤੇ ਕੁਲਵੀਰ USA ਵੱਲੋਂ ਜਿਨ੍ਹਾਂ ਨੇ LEDਆਂ ਦਿੱਤੀਆਂ, ਉਹਨਾਂ ਵੱਲੋਂ 500 ਰੁਪਇਆ ਜੱਫੇ ਦਾ ਆਇਆ। ਚੈਨ ਤੇ ਪ੍ਰਿਤਪਾਲ ਵੱਲੋਂ ਇਹਨਾਂ ਬੋਲਾਂ ਦਾ ਮਾਣ ਕੀਤਾ ਜਾ ਰਿਹਾ ਹੈ। ਜੇ ਕਹਿੰਦੇ ਉੱਡਣਾ ਜੱਫਾ ਲਾਊ ਜੰਟਾ ਕੂਲਰ, ਗੋਗੀ ਨੀਲੋ ਤੇ ਨਾਲ ਸੁਖਵੀਰ ਜੱਸੜ ਤੇ ਆਸਾ ਜਵੱਦੀ ਵੱਲੋਂ ਉੱਡਣੇ ਦੇ ਜੱਫੇ ਦਾ 500 ਦਿੱਤਾ ਜਾਣਾ ਹੈ। ਲਓ ਵੇਖਣਾ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ, ਇਹ ਅੰਬੂ ਦੇ ਪੈਸੇ ਲੈ ਜਾਓ ਜੀ ਫੜ ਕੇ। ਲੈ ਵੀ ਲਾਲੀ ਬਾਈ ਪੈਸੇ ਫੜਾ ਦੀ ਜਰਾ ਅੰਬੂ ਘੱਲਾਂ ਵਾਲੇ ਦੇ।
ਦਮਨ ਕੂਨਰ ਦੇ ਵੱਲੋਂ, ਨਾਲ ਕਹਿੰਦੇ ਬੰਟੀ ਯੂਕੇ ਵੱਲੋਂ, ਮਨਪ੍ਰੀਤ ਸਰਪੰਚ ਰਾਈਆਂ ਵਾਲੇ ਵੱਲੋਂ ਇਸ ਕਬੱਡੀ ਉੱਤੇ ਵੱਡੇ ਮਾਣ ਜਿਹੜੇ ਕੀਤੇ ਜਾਣਗੇ।
ਇੱਕ ਪਾਸੇ ਬੰਦ ਡੋਰ ਵਾਲਾ ਸੋਨਾ ਕਹਿੰਦੇ 500 ਦਿੱਤਾ ਜਾਣਾ ਆਹ ਜੱਫੇ ਦਾ ਸਪੋਰਟਸ ਕਲੱਬ ਵੱਲੋਂ, ਪਰ ਪੁਆਇੰਟ ਜਿਹੜਾ ਹੈ ਗੁਰੀ ਧਲੇਰ ਦਾ ਹੈ। ਜੇ ਆਹ ਰੇਡ ਪਾਊਗੀ ਜੱਫਾ ਲੱਗੂ ਤਾਂ ਵੀ 500, ਜੇ ਨਹੀਂ ਲੱਗੂ ਤਾਂ ਵੀ ਰੇਡਰ ਨੂੰ 500। ਗੋਗੀ ਨੀਲੋਂ, ਆਸਾ ਜਵੱਦੀ ਤੇ ਨਾਲ ਕਹਿੰਦੇ ਗੁਰੀ ਕੂਨਰ, ਲਾਲੀ ਕੂਨਰ ਤੇ ਨਾਲ ਮੇਰੇ ਵੀਰੋ ਸੁਖਵੀਰ ਜੱਸੜ USA ਤੇ ਜੰਟਾ ਕੂਨਰ ਇਹ ਮਾਨ ਸਨਮਾਨ ਦੇਣਗੇ। ਇੱਧਰ ਗਾਂਧੀ ਪਟਾਰੀ ਤੇ ਕਹਿੰਦੇ ਗੁਰਜੋਤ ਗਰਚੇ ਦਾ ਵੱਡਾ ਨਾਮ ਹੈ ਮੇਰੇ ਵੀਰੋ, ਦੀਪਿੰਦਰ ਮੰਗਟ ਉਹਨਾਂ ਦਾ ਵੱਡਾ ਨਾਮ ਹੈ।
ਗਾਂਧੀ ਬਟਾਰੀ ਵਾਲੇ ਦਾ,
ਲੈ ਵੀ ਸਿਕੰਦਰ ਮਾੜੀ ਵਾਲਿਆ ਕਬੱਡੀ ਪਾ ਨੌਜਵਾਨ। ਇਹ ਪੈਸੇ ਹੁਣ ਪਤਾ ਨਹੀਂ ਕਿਹਦੇ ਆ।
ਗਾਂਧੀ ਬਟਾਰੀ ਵਾਲੇ ਦਾ ਜਿੰਨਾ ਧੰਨਵਾਦ ਕਰ ਸਕੀਏ ਕਹਿੰਦੇ ਓਨਾ ਘੱਟ ਹੈ। ਗਾਂਧੀ ਬਟਾਰੀ ਵਾਲੇ ਦਾ ਜ਼ਿੰਦਗੀ ਦਾ ਬਹੁਤ ਪਿਆਰਾ ਯਾਰ ਹੈ। ਆਸਾ ਜਵੱਦੀ ਵਾਲਾ, ਆਸਾ ਜਵੱਦੀ ਨਾਲ ਕਹਿੰਦੇ ਸਾਡੇ ਵੀਰ ਗੋਲਡੀ ਹੋਣੀ ਹੈ, ਨੀਲੋਂ ਪਿੰਡ ਹੈ ਕਹਿੰਦੇ ਸਾਡੇ ਯਾਰਾਂ ਦਾ, ਗੋਗੀ ਨੀਲੋਂ ਵਾਲਾ, ਬਹੁਤ ਬਹੁਤ ਧੰਨਵਾਦ ਹੈ। ਇਧਰ ਸਿਕੰਦਰ ਦੀ ਰੇਡ ਪੈਂਦੀ ਹੋਈ, ਰੁਪਿੰਦਰ ਨੇ ਗੱਲ ਕੀਤੀ ਵੀ 34 ਮੋਟਰਸਾਈਕਲ ਜਿੱਤੇ ਨੇ। ਲੈ ਵੀ ਰੁਪਿੰਦਰ ਸਿੰਘ ਅੱਜ ਵੇਖ ਵੀ 35ਵਾਂ ਕਰਦਾ ਜਾਂ ਨਹੀਂ, ਗੱਲ ਸਮੇਂ ਦੀ ਹੈ। 500 ਆਸਾ ਜਵੱਦੀ ਨਾਲ ਕਹਿੰਦੇ ਗੋਗੀ ਨੀਲੋਂ ਵਾਲੇ ਵੱਲੋਂ ਦਿੱਤਾ ਜਾਊਗਾ। ਦਮਨ ਸਾਡਾ ਵੀਰ ਦਮਨ ਕੂਨਰ ਦੇ ਵੱਲੋਂ ਵੱਡੇ ਮਾਨ ਸਨਮਾਨ ਜਿਹੜੇ ਕੀਤੇ ਜਾਣਗੇ। ਅਤੇ ਗਾਂਧੀ ਬਟਾਰੀ ਸਾਡਾ ਵੀਰ ਵੱਡੇ ਮਾਨ ਸਨਮਾਨ ਜਿਹੜੇ ਪੁੱਜਦੇ ਕਰਦਾ। ਗਾਂਧੀ ਬਟਾਰੀ ਦਾ ਬਹੁਤ ਬਹੁਤ ਧੰਨਵਾਦ ਹੈ।
ਸਾਬੀ ਕੂਨਰ, ਬਿੱਟੂ ਕੂਨਰ ਅਤੇ ਹਨੀ ਕੂਨਰ ਵੱਲੋਂ ਵੱਡੇ ਮਾਨ ਸਨਮਾਨ ਹੋਣਗੇ ਇਸੇ ਕਬੱਡੀ ਤੇ। ਲੈ ਵੀ ਜਲਾਲ ਵਾਲਿਆ, ਕਰ ਗੱਲ ਧਲੇਰ ਵਾਲੇ ਦੀ ਪਾਈ ਹੈ ਕਬੱਡੀ ਦੀ।
ਇਹ ਹੈ ਧਲੇਰ ਵਾਲਾ ਗੁਰੀ ਮੇਰੇ Punjabi ਵੀਰੋ। ਉਹ ਦਰਸ਼ਕੋ, ਜੇ Kot Gangu Rai ਦੀਆਂ ਮਿੰਨੀ ਓਲੰਪਿਕਸ ਦਾ ਸਵਾਦ ਆਇਆ ਤੇ ਇੱਕ ਵਾਰੀ ਜ਼ੋਰਦਾਰ ਲਲਕਾਰਾ ਮਾਰ ਕੇ ਦੱਸ ਦਿਓ। ਲਓ, ਮੈਚ ਸਮਾਪਤ ਹੈ। ਲੈ ਵੀ ਮੁਬਾਰਕਬਾਦ ਹੈ ਗੁਰਜੋਤ ਗਰਚੇ ਵੱਲੋਂ ਤੇ ਗਾਂਧੀ ਬਟਾਰੀ ਵੱਲੋਂ। ਕਿਹਦੇ ਲਈ ਹੈ ਜੀ? ਦੀਪਿੰਦਰ ਮੰਗਟੋਣਾ ਵੱਲੋਂ ਜਿੱਤੀ ਵੀ ਟੀਮ ਨੂੰ 500 ਹੈ। ਜਿਹੜੀ ਟੀਮ ਨੂੰ ਪਿਰਤ ਤੇ ਚੈਨ ਵੱਲੋਂ 200 ਆ ਗਿਆ ਹੈ।
ਬਈ ਵਾਹ।
ਜਿੱਤੀ ਨੂੰ ਬੰਟੀ ਯੂਕੇ ਵੱਲੋਂ 500 ਆ ਗਿਆ ਹੈ। ਲਓ ਵੀ ਮੇਰੇ ਦਰਸ਼ਕ ਵੀਰੋ, ਬਾਂਦਰ ਡੋੜ ਦੇ ਪੁਆਇੰਟ ਨੇ 14 ਤੇ ਕਾਲੇ ਸੰਘੇ ਦੇ ਪੁਆਇੰਟ ਨੇ 15.5। ਫਸਟ ਕਾਲੇ ਸੰਘੇ, ਸੈਕੰਡ ਬਾਂਦਰ ਡੋੜ।
ਬਈ ਵਾਹ। ਇਧਰ ਸਾਡੇ ਵੀ ਮਨਪ੍ਰੀਤ ਸਰਪੰਚ ਰਾਈਆਂ ਵਾਲਾ ਸਾਡੇ ਦੋਨਾਂ ਦੇ ਲਈ ਵੱਡੇ ਮਨਪ੍ਰੀਤ।
ਜਿੱਤੀ ਵੀ ਟੀਮ ਨੂੰ ਕਹਿੰਦੇ 2100 ਰੁਪਇਆ ਗੋਗੀ ਨੀਲੋਂ ਤੇ ਆਸਾ ਜਬੱਦੀ ਤੇ ਜੰਟਾ ਕੂਨਰ USA, ਇਹਨਾਂ ਵੱਲੋਂ 2100 ਰੁਪਇਆ ਆਇਆ ਹੈ ਜਿੱਤੀ ਵੀ ਟੀਮ ਨੂੰ। ਅੱਜ ਦੇ ਟੂਰਨਾਮੈਂਟ ਦਾ ਬੈਸਟ ਰੇਡਰ, 8 ਕਬੱਡੀਆਂ ਪਾ ਕੇ 8 ਪੁਆਇੰਟ ਪ੍ਰਾਪਤ ਕਰਨ ਵਾਲਾ ਮਾੜੀ ਵਾਲਾ ਸਿਕੰਦਰ ਬੈਸਟ ਰੇਡਰ ਰਿਹਾ ਹੈ। ਤੇ ਪਿਛਲੇ ਸਾਲ ਦਾ ਰਿਕਾਰਡ ਕਹਿੰਦੇ ਅੰਬੂ ਘੱਲਾਂ ਵਾਲੇ ਨੇ ਫੇਰ ਦੁਹਰਾ ਦਿੱਤਾ ਹੈ। ਤਿੰਨਾਂ ਦੇ ਵਿੱਚੋਂ ਤਿੰਨ ਟੱਚ ਤੇ ਤਿੰਨ ਜੱਫੇ ਲਾ ਕੇ ਬੈਸਟ ਜਾਫੀ ਬਣਿਆ ਅੰਬੂ ਘੱਲਾਂ ਵਾਲਾ ਤੇ ਸਿਕੰਦਰ ਮਾੜੀ ਵਾਲਾ। 2100 ਰੁਪਇਆ ਜੇਤੂ ਟੀਮ ਨੂੰ ਗੋਗੀ ਨੀਲੋਂ, ਆਸਾ ਜਬੱਦੀ ਤੇ ਨਾਲ ਸੁਖਵੀਰ ਜੱਸੜ ਹੋਣਾਂ ਵੱਲੋਂ।